ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ Gurbani Kaur ਹੈ। ਮੇਰੀ ਉਮਰ ਚੌਦਾਂ ਸਾਲ ਹੈ ਤੇ ਮੈਂ ਨਿਊ ਦਿੱਲੀ ਵਿੱਚ ਰਹਿੰਦੀ ਹਾਂ। ਤੇ ਮੇਰੀ ਕਵਿਤਾ ਦਾ ਸਿਰਲੇਖ ਹੈ ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ। ਧੀਆਂ ਇਹਨਾਂ ਦੇ ਚਾਅ ਵੀ ਇਹਨਾਂ ਵਾਂਗੂ ਨਿੱਕੇ, ਇਹਨਾਂ ਦੇ ਚਾਅ ਵੀ ਇਹਨਾਂ ਵਾਂਗੂ ਨਿੱਕੇ, ਇਹ ਤੇ ਕੁਦਰਤ ਦੇ ਰੰਗ ਨੇ ਚਟਕੋਰੇ ਤੇ ਤਿੱਖੇ। ਜਦ ਆਪਸ ਵਿੱਚ ਖੇਡਣ ਤਾਂ ਘਰ ਹੀ ਬਣਾਵਣ, ਜਦ ਆਪਸ ਵਿੱਚ ਖੇਡਣ ਤਾਂ ਘਰ ਹੀ ਬਣਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ। ਇਹ ਲਾਡਾਂ ਨਾਲ ਪਲੀਆਂ, ਇਹ ਰੰਗਲੀਆਂ ਰੁੱਤਾਂ, ਇਹ ਲਾਡਾਂ ਨਾਲ ਪਲੀਆਂ, ਇਹ ਰੰਗਲੀਆਂ ਰੁੱਤਾਂ, ਬਾਪੂ ਦੇਵੇ ਘਨੇਰੇ, ਬੇਬੇ ਗੁੰਦਦੀ ਏ ਗੁੱਤਾਂ। ਇਹ ਨਿੱਘੀਆਂ ਜਿਹੀਆਂ ਧੁੱਪਾਂ ਤੇ ਠੰਡੇ ਠੰਡੇ ਸਾਵਨ, ਇਹ ਨਿੱਘੀਆਂ ਜਿਹੀਆਂ ਧੁੱਪਾਂ ਤੇ ਠੰਡੇ ਠੰਡੇ ਸਾਵਨ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ। ਕਲੀਰੇ ਵਾਲੇ ਹੱਥਾਂ ਖਿੱਲਾਂ ਮਖਾਣੇ ਨੇ ਸੁੱਟੇ, ਕਲੀਰੇ ਵਾਲੇ ਹੱਥਾਂ ਖਿੱਲਾਂ ਮਖਾਣੇ ਨੇ ਸੁੱਟੇ, ਲੱਗੇ ਪਿੱਛੇ ਵਕਤ ਪੁਰਾਣੇ ਨੇ ਸੁੱਟੇ, ਲੱਗੇ ਪਿੱਛੇ ਵਕਤ ਪੁਰਾਣੇ ਨੇ ਸੁੱਟੇ। ਚਲੋ ਸੁੱਖਾਂ ਆਪਾਂ ਵੀ ਸੁਖੀਏ, ਚਲੋ ਸੁੱਖਾਂ ਆਪਾਂ ਵੀ ਸੁਖੀਏ, ਅੱਗੇ ਹੱਸਣ ਤੇ ਗਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ। ਇਹਨਾਂ ਆਪਣੀਆਂ ਸੱਧਰਾਂ ਤਾਂ ਰੱਖ ਲਈਆਂ ਕੋਲੇ, ਇਹਨਾਂ ਆਪਣੀਆਂ ਸੱਧਰਾਂ ਤਾਂ ਰੱਖ ਲਈਆਂ ਕੋਲੇ, ਉਹਨਾਂ ਨਾਲ ਟੁਰੀਆਂ ਜੋ ਬਾਪੂ ਹੋਰਾਂ ਟੋਹਲੇ, ਉਹਨਾਂ ਨਾਲ ਟੁਰੀਆਂ ਜੋ ਬਾਪੂ ਹੋਰਾਂ ਟੋਹਲੇ। ਸਿਆਣੀਆਂ ਇਹ ਬਣ ਬਣ, ਸਿਆਣੀਆਂ ਇਹ ਬਣ ਬਣ, ਵੇਖੋ ਇੱਜ਼ਤਾਂ ਬਚਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ। ਰੱਬ ਨੇ ਵੀ ਧੋ ਧੋ ਪੈਰ ਨੇ ਚੁੰਮੇ, ਰੱਬ ਨੇ ਵੀ ਧੋ ਧੋ ਪੈਰ ਨੇ ਚੁੰਮੇ, ਧਰਤੀ ਚਲਾਉਣੀ ਆਈ ਇਹਨਾਂ ਦੇ ਜੁੰਮੇ, ਧਰਤੀ ਚਲਾਉਣੀ ਆਈ ਇਹਨਾਂ ਦੇ ਜੁੰਮੇ। ਅਨੋਖੀਆਂ ਨੇ ਧੀਆਂ ਦੋ ਥਾਂ ਦੁਨੀਆ ਵਸਾਵਣ, ਪਰ ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ, ਪੇਕਿਆਂ ਚੋਂ ਧੀਆਂ ਦੀਆਂ ਮਹਿਕਾਂ ਨਾ ਜਾਵਣ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੰਨਵਾਦ।